ਇਨੀਸ਼ੀਏਟ ਕਰਦਿਆਂ ਹੋਇਆਂ ਡਿਟੇਲ ਦੇ ਅੰਦਰ ਆਪਣੇ ਵਿਚਾਰ ਜਿਹੜੇ ਸੀ ਹਾਊਸ ਦੇ
ਇਸ ਮੀਟਿੰਗ ਦੇ ਅੰਦਰ ਜਿਹੜਾ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟਡ ਮੀਡੀਆ ਦੇ ਸਾਥੀ ਆਏ ਨੇ।
ਕਾਫੀ ਬੱਚੇ ਫੋਰਨ ਵੀ ਗਏ ਆ, 8-10 ਬੱਚੇ ਫੋਰਨ ਵੀ ਗਏ।
ਜਿਹੜੇ ਸਵਾਲ ਇੱਥੇ ਉੱਠੇ ਆ, ਉਹਨਾਂ ਦਾ ਜਵਾਬ ਦੇਣ।
ਲਗਭਗ 50 ਬੱਚੇ
ਆਪਣਾ ਰਸਤਾ ਦਿਖਾਉਣ ਕਿ ਅਸੀਂ ਹੋਰ ਕਿਵੇਂ ਸਟਰੋਂਗ LIC ਕਰ ਸਕਦੇ ਹਾਂ। ਇਹਨੂੰ ਬੁਲਾਉਣ ਤੋਂ ਪਹਿਲਾਂ ਮੈਂ ਸਾਰੇ ਸਾਥੀਆਂ ਨੂੰ ਰਿਕੁਐਸਟ ਕਰੂੰਗਾ ਵੀ ਉਹ ਹਾਲ 'ਚ ਆ ਜਾਣ ਜਿਹੜੇ ਵੀ ਬਾਹਰ ਹੈ ਸਾਥੀ। ਮੈਂ ਤੁਹਾਨੂੰ
ਮੇਰਾ ਨਾਮ ਪੰਕਜ ਭਾਰਦਵਾਜ, ਮੈਂ Divisional Secretary, Northern Zone Insurance Employee Association, Jalandhar Division। ਸਰਕਾਰ ਨੇ ਜੀ
ਮੀਟਿੰਗ ਕੀਤੀ ਜਾ ਰਹੀ, ਕੀ ਇਹਦਾ ਸਰ ਮਕਸਦ ਸੀ?
ਸਰਕਾਰ ਨੇ ਜਿਹੜਾ ਹੁਣ 2025 ਦੇ ਵਿੱਚ ਬਜਟ ਇੰਟਰੋਡਿਊਸ ਕੀਤਾ ਆ, ਉਹਦੇ ਦੌਰਾਨ ਸਾਡੇ ਮਾਨਯੋਗ ਵਿੱਤ ਮੰਤਰੀ ਸਾਹਿਬਾ ਨੇ ਇੰਸ਼ੋਰੈਂਸ ਸੈਕਟਰ ਦੇ ਵਿੱਚ FDI ਜਿਹੜੀ ਆ 74% ਤੋਂ ਵਧਾ ਕੇ 100% ਕਰਨ ਦੀ ਪ੍ਰਪੋਜ਼ਲ ਦਿੱਤੀ ਆ। ਉਹਦੇ ਬੈਡ ਇਫੈਕਟਸ, ਜਿਹੜੇ ਸਾਈਡ ਇਫੈਕਟਸ ਹੈਗੇ ਆ, ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਕੰਸੀਡਰ ਕਰਦੇ ਹੋਏ ਸਾਰੀਆਂ ਬ੍ਰਾਂਚ, ਸਾਰੀਆਂ ਇੰਸ਼ੋਰੈਂਸ ਦੇ ਜਿੰਨੇ ਆਫਿਸਿਸ ਹੈਗੇ ਆ LIC ਦੇ, ਉਹਨਾਂ 'ਚ ਮੂਵ ਚਲਾ ਰਹੇ ਆ, ਮੀਟਿੰਗਸ ਕਰ ਰਹੇ ਆ। ਔਰ ਅਸੀਂ ਤੈਅ ਕੀਤਾ ਸੀਗਾ ਵੀ ਅਸੀਂ ਜਲੰਧਰ ਡਿਵੀਜ਼ਨ ਦੇ ਵਿੱਚ ਤਿੰਨ ਜਗ੍ਹਾ ਤੇ ਕਲਸਟਰ ਮੀਟਿੰਗ ਕਰਾਂਗੇ। 2 ਫਰਵਰੀ ਨੂੰ ਸਾਡੀ ਨਵਾਂ ਸ਼ਹਿਰ 'ਚ ਛੇ ਬ੍ਰਾਂਚਾਂ ਦੀ ਮੀਟਿੰਗ ਹੋ ਚੁੱਕੀ ਆ। ਇਸੇ ਤਰ੍ਹਾਂ 9 ਫਰਵਰੀ ਨੂੰ ਜਲੰਧਰ ਵਿਖੇ ਮੀਟਿੰਗ ਹੋ ਚੁੱਕੀ ਆ। ਉਹਦੇ ਤਹਿਤ ਹੀ ਅਸੀਂ ਅੱਜ ਆਖਰੀ ਔਰ ਤੀਸਰੀ ਕਲਸਟਰ ਮੀਟਿੰਗ ਜਿਹੜੀ ਆ ਫਰੀਦਕੋਟ ਦੇ ਵਿੱਚ ਕਰ ਰਹੇ ਹਾਂ। ਇਸ ਮੀਟਿੰਗ ਦੇ ਵਿੱਚ ਮੋਗਾ, ਫਰੀਦਕੋਟ, ਮੁਕਤਸਰ ਔਰ ਮਲੋਟ ਚਾਰ ਬ੍ਰਾਂਚਾਂ ਦੇ ਸਾਰੇ ਸਾਥੀ ਔਰ ਨਾਲ ਦੀ ਨਾਲ ਸਾਡੇ ਫੀਲਡ ਫੋਰਸ ਦੇ ਜਿਹੜੇ ਸਾਥੀ ਹੈਗੇ ਆ, ਉਹ ਵੀ ਪਾਰਟੀਸਪੇਟ ਕਰ ਰਹੇ ਆ। ਇਸ ਮੀਟਿੰਗ ਦੇ ਵਿੱਚ ਜਿਹੜਾ ਸਾਡਾ ਮੇਨ ਏਜੰਡਾ ਆ, ਜਿਹੜੀ FDI ਦੀ ਪ੍ਰਪੋਜ਼ਲ ਆ ਉਹਦੇ ਉੱਪਰ ਆ, ਜਾਂ ਜਿਹੜੀ ਇੰਸ਼ੋਰੈਂਸ ਲਾ ਅਮੈਂਡਮੈਂਟ ਬਿੱਲ ਦੇ ਥਰੂ ਹੋਰ ਪ੍ਰਪੋਜ਼ਲ ਅਮੈਂਡਮੈਂਟ ਲਿਆਉਣ ਦੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ। ਇਸ ਵੇਲੇ ਲਿਮਟ ਜਿਹੜੀ ਆ 74% ਹੈਗੀ ਆ, ਪਰ ਜੋ ਸਰਕਾਰ ਦੇ ਸਰਕਾਰੀ ਅੰਕੜੇ ਆ, ਉਹਨਾਂ ਦੇ ਮੁਤਾਬਕ ਜਿੰਨੀਆਂ ਪ੍ਰਾਈਵੇਟ ਕੰਪਨੀਜ਼ ਹੈਗੀਆਂ ਆ, ਉਹਨਾਂ ਸਾਰਿਆਂ ਦੀ FDI ਨੂੰ ਟੋਟਲ ਵੀ ਕਰ ਲਈਏ ਤੇ ਉਹ 32% ਬਣਦੀ ਆ। 32% FDI ਇਸ ਵੇਲੇ ਪ੍ਰਾਈਵੇਟ ਸੈਕਟਰ ਦੇ ਕੋਲ ਹੈਗੀ ਆ। 74% ਦੀ ਉਹਨਾਂ ਦੀ ਇਸ ਵੇਲੇ ਲਿਮਟ ਆ, ਪਰ ਸਰਕਾਰ ਬਜਿੱਦ ਆ ਵੀ ਅਸੀਂ 100% FDI insurance sector ਦੇ ਵਿੱਚ ਕਰਨੀ ਆ। ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਸਵਾਲ ਇਹ ਵੀ ਕਿਉਂ ਵਿਰੋਧ ਅਸੀਂ ਇਸ ਲਈ ਕਰ ਰਹੇ ਹਾਂ, ਜਿਸ ਵੇਲੇ LIC ਦਾ ਜਾਂ ਕਿਸੇ ਵੀ ਇੰਸ਼ੋਰੈਂਸ ਕੰਪਨੀ ਦਾ ਮਕਸਦ ਕੀ ਆ ਵੀ ਆਮ ਬੰਦੇ ਦੇ ਕੋਲ 500 ਰੁਪਈਆ ਜੇਬ 'ਚ ਹੋਵੇ ਤੇ ਉਹ ਦੇਸ਼ ਦੀ ਗਰੋਥ ਦੇ ਲਈ ਉਹਨੂੰ ਯੂਜ਼ ਨਹੀਂ ਕਰ ਸਕਦਾ, ਚਾਹੁੰਦਾ ਹੋਇਆ ਵੀ ਯੂਜ਼ ਨਹੀਂ ਕਰ ਸਕਦਾ। ਜਿਹੜੀਆਂ LIC ਜਾਂ ਹੋਰ ਸਾਡੇ ਵਰਗੇ GIC ਦੀਆਂ ਸਰਕਾਰੀ ਕੰਪਨੀਆਂ ਹੈਗੀਆਂ, ਇਹ ਆਮ ਬੰਦੇ ਕੋਲੋਂ ਇੰਸ਼ੋਰੈਂਸ ਪ੍ਰੀਮੀਅਮ, ਚਾਹੇ ਉਹ 500 ਹੋਵੇ, ਭਾਵੇਂ 5000 ਹੋਵੇ, ਚਾਹੇ 50,000 ਹੋਵੇ, ਉਹਨੂੰ ਇਕੱਠਾ ਕਰਦੀਆਂ ਆ। ਉਹ ਇਕੱਠਾ ਕਰਕੇ ਉਸ ਪ੍ਰੋਫਿਟ ਨੂੰ ਚੈਨਲਾਈਜ਼ ਕਰਦੀਆਂ ਚੈਨਲਾਈਜ਼ ਕਰਨ ਤੋਂ ਬਾਅਦ ਅਸੀਂ ਉਹ ਆਪਣੇ ਨੇਸ਼ਨ ਬਿਲਡਿੰਗ ਦੇ ਵਿੱਚ ਉਹ ਸਾਰਾ ਪੈਸਾ ਲਾਉਂਦੇ ਹਾਂ। ਔਰ LIC ਦੀ ਪਰਫਾਰਮੈਂਸ ਦਾ ਤੁਸੀਂ ਹਿਸਾਬ ਲਗਾਉਣਾ ਤੇ ਇੱਥੋਂ ਲਗਾਓ, 1956 ਦੇ ਵਿੱਚ ਜਦੋਂ LIC ਦੀ ਫਾਰਮੇਸ਼ਨ ਹੋਈ ਸੀ, 1 ਸਤੰਬਰ 2 1956 ਨੂੰ, ਉਸ ਵੇਲੇ LIC ਦੇ ਵਿੱਚ ਸਰਕਾਰ ਨੇ 5 ਕਰੋੜ ਦੀ ਇਨਵੈਸਟਮੈਂਟ ਕੀਤੀ ਸੀ ਔਰ ਉਹਦੇ ਨਾਲ ਨਾਲ ਸਾਨੂੰ 5.25 ਕਰੋੜ ਦੀ ਲਾਇਬਿਲਟੀ ਵੀ ਟ੍ਰਾਂਸਫਰ ਕਰ ਦਿੱਤੀ ਸੀ। ਅਸੀਂ LIC ਦੇ ਸਾਡੇ ਪੁਰਾਣੇ ਸਾਥੀਆਂ ਨੇ ਔਰ ਮੌਜੂਦਾ ਸਾਥੀਆਂ ਨੇ ਮਿਹਨਤ ਕੀਤੀ ਆ ਔਰ ਉਹ 5.25 ਕਰੋੜ ਦੀ ਜਿਹੜੀ ਹੈ ਵੈਲਿਊ ਆ, ਅੱਜ LIC ਦੇ ਕੋਲ 54 ਲੱਖ ਕਰੋੜ ਤੋਂ ਜ਼ਿਆਦਾ ਦੀਆਂ ਐਸੈਟਸ ਆ। ਕਦੀ ਸਾਨੂੰ ਸਰਕਾਰ ਕੋਲੋਂ ਇੱਕ ਦਵਾਨੀ ਨਹੀਂ ਲੈਣੀ ਪਈ ਕਿਸੇ ਵੀ ਤਰ੍ਹਾਂ ਦਾ ਕਲੇਮ ਸੈਟਲ ਕਰਨ ਦੇ ਲਈ, ਪਰ ਸਰਕਾਰ ਬਜ਼ਿੱਦ ਆ 100% FDI ਤੇ। FDI ਜਿਸ ਵੇਲੇ ਆ ਜਾਏਗੀ ਸਰ, MNCs ਦੀ 100% FDI ਆ ਜਾਏਗੀ, ਉਹਦੇ ਨਾਲ ਸਾਡੀਆਂ ਛੋਟੀਆਂ ਬੱਚਤਾਂ ਦੇ ਉੱਪਰ ਫੋਰਨ ਦੀਆਂ ਕੰਪਨੀਜ਼ ਦਾ ਕਬਜ਼ਾ ਹੋ ਜਾਏਗਾ, ਉਹਨਾਂ ਦੀਆਂ ਪਾਲਿਸੀਜ਼ ਲਾਗੂ ਹੋਣਗੀਆਂ ਕਿਉਂਕਿ 100% ਓਨਡ ਬਾਈ MNC ਹੋਣਗੀਆਂ। ਔਰ IRDA, ਸਾਨੂੰ ਬੜੇ ਦੁੱਖ ਦੇ ਨਾਲ ਇਹ ਕਹਿਣਾ ਪੈ ਰਿਹਾ, ਜਿਹੜਾ ਕਿ ਇੱਕ ਸਰਕਾਰੀ ਬਾਡੀ ਹੈਗੀ ਆ, ਉਹ ਇੱਕ ਰੈਗੂਲੇਟਰ ਦੇ ਤੌਰ ਦੇ ਉੱਪਰ ਕੰਮ ਕਰਦਾ ਆ, ਪਰ ਕਈ ਵਾਰੀ ਸਾਨੂੰ ਇਹ ਜਾਪਦਾ ਵੀ ਉਹ IRDA regulator ਘੱਟ ਔਰ ਪ੍ਰਾਈਵੇਟ ਇੰਸ਼ੋਰਰ ਦੇ ਲਈ ਫੈਸਿਲਿਟੇਟਰ ਦਾ ਰੋਲ ਉਹ ਜ਼ਿਆਦਾ ਅਦਾ ਕਰਦਾ ਆ। ਜਿਹੜੀਆਂ ਉਹਦੀਆਂ ਪਾਲਿਸੀਜ਼, ਜਿਹੜੀਆਂ ਉਹਦੇ ਤਰੀਕੇ ਹੈਗੇ ਆ, ਉਹ ਸਾਰੇ ਪ੍ਰਾਈਵੇਟ ਕੰਪਨੀਆਂ ਦੇ ਹੱਕ ਦੇ ਵਿੱਚ ਹੈਗੇ ਆ ਔਰ ਸਰਕਾਰ ਵੀ ਉਹਨਾਂ ਦੇ ਨਾਲ ਕਨਾਈਵੈਂਸ ਦੇ ਨਾਲ ਛੋਟੀਆਂ ਬੱਚਤਾਂ ਦੇ ਉੱਪਰ ਬਾਹਰਲੀਆਂ ਕੰਪਨੀਆਂ ਦਾ, ਫੋਰਨ ਦੀਆਂ ਕੰਪਨੀਆਂ ਦਾ ਕਬਜ਼ਾ ਕਰਵਾਉਣਾ ਚਾਹੁੰਦੀ ਆ ਔਰ ਸਟਾਈਲ ਵੀ ਉਹਨਾਂ ਦਾ, ਸਟਾਈਲ ਐਂਡ ਪੈਟਰਨ ਜਿਹੜਾ ਆ, ਉਹ ਵਿਦੇਸ਼ਾਂ ਵਾਲਾ ਜਿਹੜਾ ਹੈਗਾ, ਉਹ ਇੱਥੇ ਅਪਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਕੋਈ ਅਲੱਗ ਲੈ ਕੇ ਆ ਰਹੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਪਲਾਨ?
LIC ਆਪਣੇ ਤੌਰ ਦੇ ਉੱਪਰ ਕੁਝ ਵੀ ਅਲੱਗ ਨਹੀਂ ਕਰ ਸਕਦੀ, ਕਿਉਂਕਿ ਜੋ ਕੁਝ ਵੀ ਉਹਨੇ ਕਰਨਾ ਆ, IRDA ਦੀ ਅਪਰੂਵਲ ਤੋਂ ਬਾਅਦ ਕਰਨਾ ਹੈ।
ਇਹਦੇ ਵਿੱਚ ਦੇਖਿਆ ਕਿ ਕੇਂਦਰ ਦੀ ਸਰਕਾਰ ਇਹ ਵੀ ਕਹਿ ਰਹੀ ਹੈ ਕਿ ਇਸ ਬਜਟ ਦੇ ਨਾਲ ਇੱਕ ਤਾਂ ਪੰਜਾਬ ਦੇਸ਼ ਦੇ ਵਿੱਚੋਂ ਗਰੀਬੀ ਹਟੇਗੀ ਤੇ ਰੁਜ਼ਗਾਰ ਨਿਕਲੇਗਾ, ਪਰ ਤੁਸੀਂ ਇਹ ਚੀਜ਼ ਵਿੱਚ ਕਹਿ ਰਹੇ ਹੋ, ਕਿਤੇ ਨਾ ਕਿਤੇ ਵਿਰੋਧ ਇਹ ਚੀਜ਼ ਦਾ ਤੁਸੀਂ ਜ਼ਾਹਰ ਕਰ ਰਹੇ ਹੋ।
ਤੁਸੀਂ ਭਾਈ ਸਾਹਿਬ ਮੈਨੂੰ ਇੱਕ ਚੀਜ਼, ਸਾਰਾ ਬਜਟ ਪੜ੍ਹ ਲਓ, ਚਾਰ ਵਾਰੀ ਪੜ੍ਹ ਲਓ, ਛੇ ਵਾਰੀ ਪੜ੍ਹ ਲਓ, ਬੇਰੋਜ਼ਗਾਰੀ ਦੂਰ ਕਰ, ਗਰੀਬੀ ਦੂਰ ਕਰਨ ਦੇ ਲਈ ਜ਼ਰੂਰੀ ਆ ਲੋਕਾਂ ਦੇ ਕੋਲ ਰੁਜ਼ਗਾਰ ਹੋਣਾ। ਰੁਜ਼ਗਾਰ ਕਿਵੇਂ ਵਧੇਗਾ, ਇਹਦੇ ਉੱਪਰ ਮੈਨੂੰ ਦੱਸ ਦਿਓ ਚੰਗੀ ਤਰ੍ਹਾਂ ਪੜ੍ਹ ਕੇ ਵੀ ਬਜਟ ਦੇ ਵਿੱਚ ਸਰਕਾਰ ਨੇ ਕਿਹੜੀਆਂ ਯੋਜਨਾਵਾਂ ਲਾਗੂ ਕੀਤੀਆਂ ਆ। ਪਿਛਲੇ ਸਮਿਆਂ ਤੋਂ ਅਸੀਂ ਹੁਣ ਤੱਕ ਦੇਖਦੇ ਹਾਂ ਤੇ ਜਿਹੜੀ ਕਿ ਇੰਡੀਆ ਇੱਕ ਟਾਈਮ ਦੇ ਉੱਪਰ ਵੈਲਫੇਅਰ ਸਟੇਟ ਹੁੰਦੀ ਸੀਗੀ, ਉਹਨੂੰ ਚੈਰਿਟੀ ਸਟੇਟ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ ਆ ਵੀ ਤਰਸ ਦੇ ਆਧਾਰ ਤੇ ਤਾਂ ਅਸੀਂ ਪੈਸੇ ਦੇ ਦਿਆਂਗੇ, ਪਰ ਲੋਕਾਂ ਨੂੰ ਰੁਜ਼ਗਾਰ ਬਿਲਡਿੰਗ ਦੇ ਲਈ, EMPLOYMENT generation ਦੇ ਲਈ ਕੋਈ ਪਾਲਿਸੀ ਨਹੀਂ ਹੈਗੀ। ਜਦ ਤੱਕ EMPLOYMENT ਹੀ ਨਹੀਂ ਹੋਏਗੀ ਤੇ ਬੀਮਾ ਤਾਂ ਸਾਡਾ ਖੇਤਰ ਹੀ ਇਹੋ ਜਿਹਾ ਆ ਜਿਹਦੇ ਵਿੱਚ ਬੀਮਾ ਲੋਕ ਕਰਵਾਉਂਦੇ ਹੀ ਉਦੋਂ ਆ ਜਦੋਂ ਉਹਨਾਂ ਕੋਲ ਖਾਣ ਲਈ ਰੋਟੀ, ਰਹਿਣ ਲਈ ਮਕਾਨ, ਬੱਚੇ ਠੀਕ ਜਗ੍ਹਾ ਪੜ੍ਹਦੇ ਹੋਣ, ਹੈਲਥ ਦੇ ਲਈ, ਬਿਮਾਰੀ ਠਮਾਰੀ ਲਈ ਉਹਨਾਂ ਕੋਲ ਦੋ ਪੈਸੇ ਹੋਣ, ਉਸ ਤੋਂ ਬਾਅਦ ਬੀਮਾ ਕਰਵਾਇਆ ਜਾਂਦਾ। ਜੇ ਆਮ ਬੰਦੇ ਦੀ ਜਿਹੜੀ ਇਹ ਬੱਚਤ ਹੈ, ਉਹ ਆਮ ਬੰਦੇ ਦੇ ਕੋਲ ਪੈਸੇ ਨਹੀਂ ਓਨੇ ਹੋਣਗੇ ਤਾਂ ਬੀਮਾ ਕਿੱਥੋਂ ਕਰਵਾਏਗਾ? ਇਸ ਲਈ ਅਸੀਂ EMPLOYMENT generation ਦੇ ਉੱਪਰ ਜ਼ਿਆਦਾ ਨਿਗਾਹ ਰੱਖਦੇ ਹਾਂ। EMPLOYMENT generation ਦੇ ਉੱਪਰ ਇਸ ਬਜਟ ਦੇ ਵਿੱਚ ਕੁਝ ਨਹੀਂ ਹੈਗਾ, ਨੰਬਰ 1। ਨੰਬਰ 2 ਦੇ ਉੱਪਰ ਜਦ ਤੱਕ ਆਮ ਬੰਦੇ ਦੀ ਜੇਬ 'ਚ ਪੈਸਾ ਨਹੀਂ ਹੋਏਗਾ, ਮਨਰੇਗਾ ਦਾ ਬਜਟ ਤੁਸੀਂ ਦੇਖੋ ਲਗਾਤਾਰ ਵਧ ਰਿਹਾ ਆ। ਕਹਿਣ ਦੇ ਲਈ ਐਜੂਕੇਸ਼ਨ ਔਰ ਹੈਲਥ ਸੈਕਟਰ ਦੇ ਉੱਪਰ ਲਗਾਤਾਰ ਬਜਟ ਵਧ ਰਿਹਾ ਆ, ਪਰ ਤੁਸੀਂ ਇਹਨੂੰ ਉਹਨਾਂ ਸਰਕਾਰਾਂ ਦੇ ਨਾਲ ਕੰਪੇਅਰ ਕਰੋ ਜਿਨ੍ਹਾਂ ਦੇ ਨਾਲ ਇਹ ਕੰਪੇਅਰ ਕਰਦੇ ਹੋ, ਕਹਿ ਰਹੇ ਅਸੀਂ ਉਹਨਾਂ ਨਾਲੋਂ ਦੁੱਗਣਾ ਬਜਟ ਦੇ ਦਿੱਤਾ, ਪਰ ਇਹ ਦੱਸਣ ਦੀ ਭੁੱਲ ਕਰ ਜਾਂਦੇ ਆ ਵੀ ਉਸ ਸਰਕਾਰ ਦੇ ਬਜਟ ਦਾ ਸਾਈਜ਼ ਇਹਨਾਂ ਨਾਲੋਂ ਤੀਸਰਾ ਹਿੱਸਾ ਸੀ। ਤੀਸਰਾ ਹਿੱਸਾ ਬਜਟ ਦੇ ਵਿੱਚ ਜੋ ਪੈਸਾ ਐਜੂਕੇਸ਼ਨ ਜਾਂ ਹੈਲਥ ਲਈ ਦੇ ਰਹੇ ਸੀ, ਇਹ ਤਿੰਨ ਗੁਣਾ ਬਜਟ ਵਧਾ ਕੇ ਦੁੱਗਣਾ ਦੇ ਰਹੇ ਆ, ਇਹਦਾ ਮਤਲਬ ਘਟਾ ਕੇ ਦੇ ਰਹੇ ਆ। ਆਪਣੀ ਗੱਲ ਆ, ਬਸ ਉਹ ਜਿਹੜੀ ਗੱਲਾਂ ਇਹ ਕਹਿ ਰਹੇ ਉਸ ਚੀਜ਼ ਨੂੰ ਐਨਾਲਾਈਜ਼ ਕਰਨ ਦੀ ਲੋੜ ਆ।
ਇਹਦੇ ਵਿੱਚ ਜੇ ਗੱਲ ਕਰੀਏ, ਹੁਣ ਤੁਸੀਂ ਰੋਸ ਜ਼ਾਹਰ ਕਰ ਰਹੇ ਹੋ ਕਿ ਆਉਣ ਵਾਲੇ ਦਿਨਾਂ ਵਿੱਚ ਕੋਈ ਰੂਪਰੇਖਾ ਕੀਤੀ ਗਈ, ਕਿੱਦਾਂ ਪ੍ਰਦਰਸ਼ਨ ਕੀਤਾ ਜਾਵੇਗਾ?
ਅਸੀਂ ਦੋ ਚੀਜ਼ਾਂ ਨੂੰ ਲੈ ਕੇ ਅਗਾਂਹ ਵਧ ਰਹੇ ਹਾਂ ਵੀ ਨੰਬਰ 1 EMPLOYMENT generation ਹੋਵੇ ਔਰ ਨੰਬਰ 2 ਜਿਹੜੀਆਂ ਸਰਕਾਰ ਦੀਆਂ ਪਾਲਿਸੀਜ਼ ਆ ਰਹੀਆਂ ਹੈਗੀਆਂ, ਉਹਨਾਂ ਨੂੰ ਅਸੀਂ ਕੰਟਰਾਡਿਕਟ ਕਰੀਏ। ਉਹਦੇ ਨਾਲ ਮੱਥੇ ਨਾਲ ਮੱਥਾ ਵੀ ਲਾਉਣਾ ਪੈਂਦਾ ਤੇ ਅਸੀਂ ਲਾਵਾਂਗੇ। EMPLOYMENT generation ਦੇ ਤਹਿਤ ਅਸੀਂ ਪਿਛਲੇ ਹਫਤੇ ਸਾਰੇ ਬ੍ਰਾਂਚ ਇੰਚਾਰਜ ਨੂੰ ਥਰੂ ਆਊਟ ਇੰਡੀਆ ਸਾਡੀ ਆਰਗੇਨਾਈਜੇਸ਼ਨ ਦੀ ਕਾਲ ਦੇ ਉੱਪਰ, ਜਥੇਬੰਦੀ ਦੀ ਕਾਲ ਦੇ ਉੱਪਰ ਅਸੀਂ ਬ੍ਰਾਂਚ ਇੰਚਾਰਜ ਨੂੰ ਮੈਮੋਰੈਂਡਮ ਦਿੱਤੇ ਆ। ਮੈਮੋਰੈਂਡਮ ਦੇ ਕੇ ਅਸੀਂ ਰੋਸ ਪ੍ਰਦਰਸ਼ਨ ਵੀ ਉਸ ਦਿਨ ਸਾਰਿਆਂ ਨੇ ਕੀਤਾ, ਇਹ ਕਹਿੰਦੇ ਹੋਏ ਵੀ LIC ਦੇ ਵਿੱਚ ਰਿਕਰੂਟਮੈਂਟ ਦਾ ਪ੍ਰੋਸੈਸ ਸ਼ੁਰੂ ਕੀਤਾ ਜਾਵੇ। ਉਹਦੇ ਨਾਲ ਨਾਲ ਨੰਬਰ 1 EMPLOYMENT ਹੋ ਗਿਆ ਔਰ ਉਹਦੇ ਨਾਲ ਨਾਲ ਜਿਹੜੀਆਂ ਸਰਕਾਰ ਦੀਆਂ ਵਿਰੋਧੀ ਬਿੱਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਦਾ ਵਿਰੋਧ ਕਰਦੇ ਹੋਏ ਅਸੀਂ ਆਉਣ ਵਾਲੀ 20 ਫਰਵਰੀ ਨੂੰ 1 ਘੰਟੇ ਦੀ ਵਾਕਆਊਟ ਸਟ੍ਰਾਈਕ ਵੀ ਕਰਨ ਜਾ ਰਹੇ ਹੈਗੇ ਆ। ਔਰ ਇਹ ਦੋਨਾਂ ਐਕਸ਼ਨਸ ਦੇ ਥਰੂ ਅਸੀਂ ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦੇ ਆ ਵੀ ਆਪਣੀਆਂ ਜਿਹੜੀਆਂ ਤਾਕਤਾਂ ਆ, ਜਿਹੜਾ ਆਪਣੀ ਸਰਕਾਰ ਦਾ ਇਕਬਾਲ ਆ, ਉਹਨੂੰ ਲੋਕਾਂ ਦੀ ਭਲਾਈ ਦੇ ਲਈ ਵਰਤਣ, ਨਾ ਕਿ ਲੋਕਾਂ ਦੀ ਫੋਰਨ ਦੀਆਂ ਕੰਪਨੀਆਂ ਨੂੰ ਉਤਸ਼ਾਹਤ ਕਰਨ ਦੇ ਲਈ ਜਾਂ ਫੋਰਨ ਦੀਆਂ ਕੰਪਨੀਆਂ ਨੂੰ ਹੋਰ ਪੈਸੇਦਾਰ ਕਰਨ ਦੇ ਲਈ ਵਰਤਣ। ਉਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਹੋਏ ਅਸੀਂ ਰੋਸ ਪ੍ਰਦਰਸ਼ਨ ਵੀ ਕਰ ਰਹੇ ਹਾਂ, ਅਸੀਂ ਵਾਕਆਊਟ ਸਟ੍ਰਾਈਕ ਵੀ 20 ਤਰੀਕ ਨੂੰ ਕਰਨ ਜਾ ਰਹੇ ਹਾਂ। ਔਰ ਇੱਥੇ ਅਸੀਂ ਚੁੱਪ ਨਹੀਂ ਰਹਾਂਗੇ। ਜੇਕਰ ਸਰਕਾਰ ਇਹਨਾਂ ਚੀਜ਼ਾਂ ਦੇ ਉੱਪਰ ਚੈੱਕ ਨਹੀਂ ਲਾਉਂਦੀ ਤਾਂ ਅਸੀਂ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸੰਘਰਸ਼ ਨੂੰ ਸਾਰੇ ਸਾਥੀਆਂ ਦੇ ਨਾਲ ਲੈ ਕੇ, ਫੀਲਡ ਫੋਰਸ ਦੇ ਸਾਥੀਆਂ ਨੂੰ ਨਾਲ ਲੈ ਕੇ ਇੱਕ ਲੰਬੇ ਸੰਘਰਸ਼ ਦੀ ਵੀ ਰੂਪਰੇਖਾ ਅਸੀਂ ਉਲੀਕ ਕੇ ਅਖੀਰ ਤੱਕ ਇਹਨੂੰ ਲੈ ਕੇ ਜਾਵਾਂਗੇ ਔਰ ਇਹਨਾਂ ਪਾਲਿਸੀਜ਼ ਦਾ ਵਿਰੋਧ ਕਰਦੇ ਰਵਾਂਗੇ ਔਰ EMPLOYMENT generation ਦੇ ਲਈ ਸਰਕਾਰ ਕੰਮ ਕਰੇ, ਉਹਦਾ ਵੀ ਅਸੀਂ ਹਮਾਇਤੀ ਹਮੇਸ਼ਾ ਅਸੀਂ ਰਵਾਂਗੇ।